ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਅਕਸਰ ਹੀ ਲੋਕ ਘਰ ਬੈਠੇ ਔਨਲਾਈਨ ਫੂਡ ਆਰਡਰ ਕਰ ਦਿੰਦੇ ਨੇ ਤੇ ਔਨਲਾਈਨ ਫੂਡ ਆਰਡਰ ਕਰਨ ਤੋਂ ਬਾਅਦ ਹੀ ਕਈ ਵਾਰੀ ਐਵੇਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਕਿ ਹੋਟਲ, ਰੈਸਟੋਰੈਂਟ ਦੇ ਵਰਕਰਾਂ ਵੱਲੋਂ ਲਾਪਰਵਾਹੀ ਦੇ ਚੱਕਰ ਦੇ ਵਿੱਚ ਖਾਣੇ ਦੇ ਵਿੱਚ ਕਦੇ ਕੀੜਾ, ਕਦੇ ਛਿਪਕਲੀ ਤੇ ਕਦੇ ਕੁਛ ਵੀ ਖਾਣ ਦੇ ਵਿੱਚ ਸ਼ਾਮਿਲ ਹੋ ਜਾਂਦਾ ਹੈ। ਹੁਣ ਦੱਸ ਦਈਏ ਕਿ ਮੁੰਬਈ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਮਹਿਲਾ ਵੱਲੋਂ ਆਈਸਕ੍ਰੀਮ ਔਨਲਾਈਨ ਆਰਡਰ ਕੀਤੀ ਗਈ ਸੀ ਤੇ ਆਈਸਕ੍ਰੀਮ ਦੇ ਵਿੱਚ ਨਾ ਕੋਈ ਕੀੜਾ, ਨਾ ਕੋਈ ਛਿਪਕਲੀ, ਬਲਕਿ ਇੱਕ ਇਨਸਾਨ ਦੀ ਉਂਗਲੀ ਆ ਗਈ ਸੀ। ਆਈਸਕ੍ਰੀਮ ਦੇ ਵਿੱਚ ਇਨਸਾਨ ਦੀ ਉਂਗਲੀ ਹੈ ਜਿਹੜੀ ਉਹ ਜੰਮੀ ਹੋਈ ਸੀ। ਦੱਸ ਦਈਏ ਇਸ ਦਾ ਖੁਲਾਸਾ ਹੋਇਆ ਹੈ। ਇਸ ਤੋਂ ਬਾਅਦ ਜਿਹੜਾ ਮਾਮਲਾ ਥਾਣੇ ਦੇ ਵਿੱਚ ਲਿਖਵਾਇਆ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਉਸ ਉਂਗਲੀ ਦਾ DNA test ਕਰਵਾਇਆ ਸੀ, ਜਿਸ ਦੇ ਬਾਅਦ ਇਹ ਖੁਲਾਸਾ ਹੋਇਆ ਹੈ ਕਿ ਉਹ ਉਂਗਲੀ ਦਾ ਟੁਕੜਾ ਹੈ ਜਿਹੜਾ ਉਹ ਕਿਸ ਇਨਸਾਨ ਦਾ ਹੈ ਜਿਹੜਾ ਆਈਸਕ੍ਰੀਮ ਦੇ ਵਿੱਚ ਪਾਇਆ ਗਿਆ ਸੀ। ਮੁੰਬਈ ਦੇ ਮਲਾਡ ਇਲਾਕੇ 'ਚ ਰਹਿਣ ਵਾਲੀ ਇੱਕ ਔਰਤ ਵੱਲੋਂ ਔਨਲਾਈਨ ਆਰਡਰ ਕੀਤੀ ਆਈਸਕ੍ਰੀਮ 'ਚੋਂ ਉਂਗਲੀਆਂ ਚਿਪਕਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਤੋਂ ਬਾਅਦ ਮਾਮਲਾ ਥਾਣੇ ਪਹੁੰਚਿਆ ਅਤੇ ਉਂਗਲੀ ਦੇ ਟੁਕੜੇ ਨੂੰ DNA test ਲਈ ਭੇਜਿਆ ਗਿਆ। ਇਸ ਦੇ ਨਾਲ ਹੀ DNA report ਆਉਣ ਤੋਂ ਬਾਅਦ ਪੁਲਿਸ ਨੇ ਖੁਲਾਸਾ ਕੀਤਾ ਹੈ ਕਿ ਆਈਸਕ੍ਰੀਮ ਵਿੱਚ ਕਿਸ ਦੀ ਉਂਗਲੀ ਪਾਈ ਗਈ ਸੀ। ਪੁਲਿਸ ਮੁਤਾਬਿਕ ਫੋਰੈਂਸਿਕ ਰਿਪੋਰਟ 'ਚ ਉਂਗਲੀ ਇੰਦਾਪੁਰ ਦੀ ਇੱਕ ਆਈਸਕ੍ਰੀਮ ਫੈਕਟਰੀ ਦੇ ਕਰਮਚਾਰੀ ਦੀ ਹੋਣ ਦਾ ਪਤਾ ਲੱਗਾ ਹੈ। ਰਿਪੋਰਟ ਮੁਤਾਬਿਕ ਉਂਗਲੀ ਅਤੇ ਆਈਸਕ੍ਰੀਮ ਫੈਕਟਰੀ ਦੇ ਕਰਮਚਾਰੀ ਓਮਕਾਰ ਦੇ DNA match ਹੋ ਗਏ ਹਨ। ਦੱਸਿਆ ਗਿਆ ਹੈ ਕਿ ਆਈਸਕ੍ਰੀਮ ਭਰਦੇ ਸਮੇਂ ਕਰਮਚਾਰੀ ਦੀ ਵਿਚਕਾਰਲੀ ਉਂਗਲੀ ਦਾ ਇੱਕ ਹਿੱਸਾ ਕੱਟਿਆ ਗਿਆ ਸੀ। ਜ਼ਿਕਰਯੋਗ ਹੈ ਕਿ 12 ਜੂਨ ਨੂੰ ਮਲਾਡ ਇਲਾਕੇ 'ਚ ਰਹਿਣ ਵਾਲੇ ਡਾਕਟਰ ਉਰਲੇਮ ਬ੍ਰੈਡਨ ਮੇਰੀਓ ਨੇ ਆਈਸਕ੍ਰੀਮ ਔਨਲਾਈਨ ਆਰਡਰ ਕੀਤੀ ਸੀ। ਇਸ ਤੋਂ ਬਾਅਦ ਓਮ ਨੇ ਥਾਣੇ 'ਚ ਸ਼ਿਕਾਇਤ ਦਰਜ ਕਰਵਾਈ। ਜਾਂਚ ਤੋਂ ਬਾਅਦ ਆਈਸਕ੍ਰੀਮ ਯੈਮੋ ਬ੍ਰਾਂਡ ਦੀ ਪਾਈ ਗਈ। ਇਹ ਵੀ ਸਾਹਮਣੇ ਆਇਆ ਕਿ ਆਈਸਕ੍ਰੀਮ ਉਸੇ ਦਿਨ ਪੈਕ ਕੀਤੀ ਗਈ ਸੀ ਜਿਸ ਦਿਨ ਕਰਮਚਾਰੀ ਨਾਲ ਹਾਦਸਾ ਹੋਇਆ ਸੀ। ਬਾਅਦ ਵਿੱਚ DNA test ਲਈ ਸੈਂਪਲ ਭੇਜੇ। ਇਸ ਘਟਨਾ ਤੇ ਸਾਹਮਣੇ ਆਉਣ ਤੋਂ ਬਾਅਦ FSSAI ਨੇ ਕੰਪਨੀ ਦਾ ਲਾਇਸੈਂਸ ਰੱਦ ਕਰ ਦਿੱਤਾ ਹੈ ਤੇ ਫੈਕਟਰੀ ਨੂੰ ਸੀਲ ਕਰ ਦਿੱਤਾ ਹੈ। ਕੰਪਨੀ ਤੇ ਖਾਣ ਪੀਣ ਦੀਆਂ ਵਸਤੂਆਂ 'ਚ ਮਿਲਾਵਟ ਕਰਨ ਦੇ ਦੋਸ਼ ਲੱਗੇ ਹਨ। ਦੱਸ ਦਈਏ ਕਿ ਅਕਸਰ ਹੀ ਲੋਕ ਘਰ ਬੈਠੇ ਸੋਸ਼ਲ ਮੀਡੀਆ ਐਪਸ ਦੇ ਉੱਤੋਂ ਔਨਲਾਈਨ ਫੂਡ ਜਿਹੜਾ ਆਰਡਰ ਕਰ ਲੈਂਦੇ ਨੇ ਤੇ ਅਕਸਰ ਹੀ ਫੂਡ ਦੇ ਵਿੱਚ ਕੁਝ ਇਹੋ ਜਿਹੀਆਂ ਚੀਜ਼ਾਂ ਪਾਈਆਂ ਜਾਂਦੀਆਂ ਨੇ ਜਿਹੜੀਆਂ ਕਿ ਜਾਨਲੇਵਾ ਹੋ ਸਕਦੀਆਂ ਨੇ ਇੱਕ ਇਨਸਾਨ ਲਈ। ਦੱਸ ਦਈਏ ਕਿ ਪਹਿਲਾਂ ਵੀ ਐਵੇਂ ਦੇ ਕਈ ਮਾਮਲੇ ਸਾਹਮਣੇ ਆਏ ਨੇ, ਕਿਤੇ ਨਿਊਡਲਸ ਦੇ ਵਿੱਚ ਛਿਪਕਲੀ, ਬਰਗਰ ਦੇ ਵਿੱਚ ਕਾਕਰੋਚ ਤੇ ਕਦੇ ਟਿੱਕੀ ਦੇ ਵਿੱਚ ਕੀੜੇ ਪਾਉਣ ਦੀ ਖਬਰ ਸਾਹਮਣੇ ਆਉਂਦੀ ਹੈ। ਉੱਥੇ ਹੀ ਹੁਣ ਇੱਕ ਆਈਸਕ੍ਰੀਮ ਦੇ ਵਿੱਚ ਫੈਕਟਰੀ ਦੇ ਹੀ ਕਰਮਚਾਰੀ ਦੀ ਉਂਗਲੀ ਦਾ ਟੁਕੜਾ ਕੱਟ ਕੇ ਪੈਕ ਹੋ ਗਿਆ ਤੇ ਉਹ ਉਂਗਲੀ ਦਾ ਟੁਕੜਾ ਆਈਸਕ੍ਰੀਮ ਦੇ ਨਾਲ ਹੀ ਜੰਮ ਗਿਆ ਤੇ ਇਹ ਕਰਮਚਾਰੀ ਤੇ ਫੈਕਟਰੀ ਦੇ ਮਾਲਿਕ ਦੀ ਲਾਪਰਵਾਹੀ ਕਾਰਨ ਉਹ ਆਈਸਕ੍ਰੀਮ ਉਹਨਾਂ ਨੇ ਸਮੇਤ ਉਂਗਲੀ ਦੇ ਹੀ ਗ੍ਰਾਹਕ ਨੂੰ ਹੈ ਜਿਹੜਾ ਡਿਲੀਵਰ ਕਰ ਦਿੱਤੀ ਤੇ ਉਸ ਤੋਂ ਬਾਅਦ ਜਿਹੜਾ ਮਾਮਲਾ ਥਾਣੇ ਦੇ ਵਿੱਚ ਦਰਜ ਕਰਾ ਕੇ ਉਹਦੀ ਜਾਂਚ ਕਰਵਾਈ ਗਈ ਤਾਂ DNA ਤੋਂ ਪਤਾ ਲੱਗਿਆ ਹੈ ਕਿ ਉਹ ਉਂਗਲੀ ਦਾ ਟੁਕੜਾ ਆਈਸਕ੍ਰੀਮ ਫੈਕਟਰੀ 'ਚ ਕੰਮ ਕਰਦੇ ਇੱਕ ਕਰਮਚਾਰੀ ਦਾ ਹੈ, ਜਿਸ ਦੀ ਉਂਗਲੀ ਕੰਮ ਆਈਸਕ੍ਰੀਮ ਪੈਕਿੰਗ ਦੇ ਦੌਰਾਨ ਕੱਟ ਕੇ ਆਈਸਕ੍ਰੀਮ ਦੇ ਵਿੱਚ ਹੀ ਪੈਕ ਹੋ ਗਈ ਸੀ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤਦ ਤੱਕ ਦਿਓ ਇਜਾਜ਼ਤ।